ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ cooking channel Punjabi home kitchen ਦੇ ਵਿੱਚ। ਅੱਜ ਅਸੀਂ ਬਹੁਤ ਹੀ ਟੇਸਟੀ ਵੈਜ ਚਾਵਲ ਬਣਾ ਕੇ ਤਿਆਰ ਕਰਾਂਗੇ। ਇਹ ਖਾਣ ਵਿੱਚ ਇੰਨੇ ਟੇਸਟੀ ਹੁੰਦੇ ਹਨ ਕਿ ਤੁਸੀਂ ਇੱਕ ਵਾਰੀ ਬਣਾਓਗੇ ਤਾਂ ਹਰ ਵਾਰੀ ਇਸੇ ਤਰੀਕੇ ਨਾਲ ਬਣਾ ਕੇ ਖਾਓਗੇ। ਤਾਂ ਚਲੋ ਅੱਜ ਦੀ ਇਸ ਮਜ਼ੇਦਾਰ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵੈਜ ਚਾਵਲ ਬਣਾਉਣ ਦੇ ਲਈ ਇੱਥੇ ਮੈਂ ਕੁਝ ਵੈਜਿਸ ਕੱਟੀਆਂ ਹਨ, ਤੁਸੀਂ ਆਪਣੇ ਪਸੰਦ ਦੀਆਂ ਕੋਈ ਵੀ ਵੈਜਿਸ ਕੱਟ ਸਕਦੇ ਹੋ। ਹੁਣ ਅਸੀਂ ਇੱਕ ਗਲਾਸ ਬਾਸਮਤੀ ਚਾਵਲ ਦਾ ਲਿਆ, ਇਹਨਾਂ ਨੂੰ ਮੈਂ ਧੋ ਕੇ ਚੰਗੀ ਤਰ੍ਹਾਂ ਭਿਉਂ ਕੇ ਰੱਖ ਦਿੱਤਾ ਹੈ ਤੇ ਇੱਥੇ ਅੱਧੀ ਕੌਲੀ ਅਸੀਂ ਸੋਇਆਬੀਨ ਦੀ ਲਵਾਂਗੇ, ਅੱਧੀ ਕੌਲੀ ਮਟਰ ਦੀ ਲਈ ਹੈ। ਹੁਣ ਅਸੀਂ ਇੱਕ ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ ਤੇ ਉਹਦੇ ਵਿੱਚ ਪਿਆਜ਼ਾਂ ਨੂੰ ਪਾ ਕੇ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਇਹਨਾਂ ਨੂੰ ਅਸੀਂ ਲਗਾਤਾਰ ਹਿਲਾਉਂਦੇ ਰਹਿਣਾ ਹੈ। ਉਸ ਤੋਂ ਬਾਅਦ ਜਦੋਂ ਪਿਆਜ਼ ਸਾਡੇ ਲਾਈਟ ਪਿੰਕ ਹੋ ਜਾਣ ਤਾਂ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੱਟੇ ਹੋਏ ਆਲੂ ਪਾ ਦਾਂਗੇ ਅਤੇ ਨਾਲ ਹੀ ਅਸੀਂ ਇਹਦੇ ਵਿੱਚ ਕੱਟੀ ਹੋਈ ਗਾਜਰ ਪਾ ਦਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਆਪਣੇ ਪਸੰਦ ਦੀਆਂ ਕੋਈ ਵੀ ਵੈਜਿਸ, ਕੋਈ ਵੀ ਸਬਜ਼ੀ ਇਹਦੇ ਵਿੱਚ ਪਾ ਸਕਦੇ ਹੋ। ਇਹਨਾਂ ਨੂੰ ਅਸੀਂ ਦੋ ਮਿੰਟ ਤੱਕ ਲੋ ਫਲੇਮ ਤੇ ਹੀ ਕੁੱਕ ਕਰਨਾ ਹੈ। ਹੁਣ ਅਸੀਂ ਇਹਦੇ ਵਿੱਚ ਹਰੇ ਮਟਰ ਪਾਵਾਂਗੇ ਅਤੇ ਨਾਲ ਹੀ ਸੋਇਆਬੀਨ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਵੈਜ ਚਾਵਲ ਖਾਣ ਵਿੱਚ ਬਹੁਤ ਹੀ ਟੇਸਟੀ ਹੁੰਦੇ ਹਨ ਅਤੇ ਇਸ ਦੇ ਨਾਲ ਕੋਈ ਵੀ ਸਬਜ਼ੀ ਜਾਂ ਦਾਲ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਇਹਨਾਂ ਨੂੰ ਅਸੀਂ ਲੋ ਫਲੇਮ ਤੇ ਹੀ ਪਕਾਵਾਂਗੇ। ਹੁਣ ਅਸੀਂ ਇਹਦੇ ਵਿੱਚ ਕੱਟੇ ਹੋਏ ਟਮਾਟਰ ਪਾ ਦਾਂਗੇ ਅਤੇ ਨਾਲ ਹੀ ਕੱਟੀ ਹੋਈ ਹਰੀ ਮਿਰਚ ਵੀ ਪਾ ਦਾਂਗੇ। ਅਸੀਂ ਟਮਾਟਰ ਨੂੰ ਬਾਅਦ ਵਿੱਚ ਹੀ ਪਾਉਣਾ ਹੈ, ਜੇਕਰ ਅਸੀਂ ਪਹਿਲਾਂ ਟਮਾਟਰ ਐਡ ਕਰ ਦਾਂਗੇ ਤਾਂ ਉਹ ਜਲਦੀ ਗਲ ਜਾਏਗਾ, ਜਿਸ ਨਾਲ ਇਸ ਦਾ ਟੇਸਟ ਅੱਛਾ ਨਹੀਂ ਆਏਗਾ। ਹੁਣ ਅਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦਾਂਗੇ। ਮੈਂ ਇਹਦੇ ਵਿੱਚ ਦੋ ਚਮਚ ਨਮਕ ਦੇ ਪਾਏ ਹਨ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਨਮਕ ਘੱਟ ਜਾਂ ਵੱਧ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਲਗਾਤਾਰ ਹਿਲਾਉਂਦੇ ਹੋਏ ਇਹਨੂੰ ਅਸੀਂ ਦੋ ਮਿੰਟ ਤੱਕ ਕੁੱਕ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਪਾ ਦਾਂਗੇ। ਹਰੇ ਧਨੀਆ ਪਾਉਣ ਦੇ ਨਾਲ ਸਾਡੇ ਚਾਵਲ ਬਹੁਤ ਹੀ ਵਧੀਆ ਲੱਗਦੇ ਹਨ। ਅਤੇ ਹੁਣ ਅਸੀਂ ਇਹਦੇ ਵਿੱਚ ਬਾਸਮਤੀ ਰਾਈਸ ਜਿਹੜੇ ਕਿ ਅਸੀਂ ਭਿਉਂ ਕੇ ਰੱਖੇ ਸੀ ਉਹ ਵੀ ਪਾ ਦਾਂਗੇ। ਬਾਸਮਤੀ ਚੌਲਾਂ ਦਾ ਪਾਣੀ ਕੱਢ ਦਾਂਗੇ ਅਤੇ ਉਹਨਾਂ ਨੂੰ ਅਸੀਂ ਇਹਦੇ ਵਿੱਚ ਮਿਕਸ ਕਰ ਦਾਂਗੇ ਅਤੇ ਇਹਨੂੰ ਚੰਗੀ ਤਰ੍ਹਾਂ ਸਬਜ਼ੀਆਂ ਦੇ ਵਿੱਚ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਦੋ ਗਲਾਸ ਪਾਣੀ ਦੇ ਪਾਵਾਂਗੇ।
ਅਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਜੋ ਸਬਜ਼ੀਆਂ ਨੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ ਅਤੇ ਨਮਕ ਸਾਰਾ ਪਾਣੀ ਦੇ ਵਿੱਚ ਮਿਕਸ ਹੋ ਜਾਵੇ। ਅਤੇ ਹੁਣ ਇਸ ਨੂੰ ਢੱਕ ਕੇ ਅਸੀਂ ਦਸ ਤੋਂ ਪੰਦਰਾਂ ਮਿੰਟ ਤੱਕ ਲੋ ਫਲੇਮ ਤੇ ਹੀ ਪਕਾਵਾਂਗੇ। ਦਸ ਮਿੰਟ ਹੋ ਚੁੱਕੇ ਹਨ। ਹੁਣ ਅਸੀਂ ਰਾਈਸ ਦੇਖਾਂਗੇ। ਸਾਡੇ ਰਾਈਸ ਬਣ ਕੇ ਤਿਆਰ ਹਨ। ਦੇਖੋ ਕਿੰਨੇ ਵਧੀਆ ਰਾਈਸ ਬਣੇ ਹਨ। ਸਾਰੇ ਰਾਈਸ ਬਿਲਕੁਲ ਖਿਲੇ ਖਿਲੇ ਬਣੇ ਹਨ ਤੇ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਹੁੰਦੇ ਹਨ। ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਦੇਖੋ ਸਾਡੇ ਰਾਈਸ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਹਨ। ਇਹਨਾਂ ਨੂੰ ਅਸੀਂ ਹੁਣ ਗਰਮਾ ਗਰਮ ਸਰਵ ਕਰਾਂਗੇ। ਤੁਸੀਂ ਵੀ ਇਸੇ ਤਰੀਕੇ ਨਾਲ ਇੱਕ ਵਾਰ ਰਾਈਸ ਜ਼ਰੂਰ ਬਣਾ ਕੇ ਖਾਇਓ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਬਹੁਤ ਵਧੀਆ ਲੱਗਣਗੇ ਤੇ ਖਾਣ ਵਿੱਚ ਬਹੁਤ ਟੇਸਟੀ ਹੋਣਗੇ। ਤੇ ਹੁਣ ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਦਾਂਗੇ। ਤਿਆਰ ਆ ਸਾਡੇ ਮਿਕਸ veg rice. ਇਹਨਾਂ ਨੂੰ ਤੁਸੀਂ ਖਾਓ ਤੇ ਖਿਲਾਓ, ਇਹ ਜ਼ਰੂਰ ਸਾਰਿਆਂ ਨੂੰ ਬਹੁਤ ਪਸੰਦ ਆਣਗੇ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੇ ਹਨ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਹੁਣ ਅਗਲੀ ਨਵੀਂ ਵਧੀਆ ਜਿਹੀ ਰੈਸਪੀ ਨਾਲ। ਧੰਨਵਾਦ।